ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਉਹਨਾਂ ਭਰਾਵਾਂ ਲਈ ਵੀਡੀਓ ਹੈ ਜਿਹੜੇ ਪੰਜਾਬ ਦੇ ਵਿੱਚ ਘੱਟ ਰੇਟ ਵਾਲੀ ਜ਼ਮੀਨ ਦੇਖ ਰਹੇ ਸੀ। ਅੱਜ ਪੰਜਾਬ ਦੇ ਵਿੱਚ ਆਪਾਂ ਜ਼ਮੀਨ ਲੈ ਕੇ ਆਏ ਹਾਂ ਜਿਹਦਾ ਰੇਟ ਰਹਿਣ ਵਾਲਾ ਦਸ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਤੁਹਾਨੂੰ ਨੰਬਰ, ਏਰੀਆ, ਰੇਟ ਮੈਂ ਦੱਸ ਹੀ ਦਿੱਤਾ, ਦੋਨੇ ਚੀਜ਼ਾਂ ਦੱਸ ਦਿਆਂਗੇ, ਲਾਸਟ ਤੱਕ ਬਣੇ ਰਹੋ। ਇਹ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ ਦੀ ਐਡ, ਘਰ, ਕੋਠੀ, ਪਲਾਟ ਦੀ ਐਡ ਜਾਂ ਕਿਸੇ ਵੀ ਤਰ੍ਹਾਂ ਟਰੈਕਟਰ, ਸੰਦ ਸੰਦੇੜੇ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਤੇ ਹੈ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਦਿੱਤਾ ਗਿਆ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਦਾ ਸੌਦਾ ਨਹੀਂ ਕਰ ਸਕਦੇ। ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਜੀ। ਠੀਕ ਹੈ ਜੀ। ਇਹ ਨੰਬਰ ਦੇ ਉੱਤੇ ਤੁਸੀਂ ਸੱਤ ਅੱਠ ਫੋਟੋਆਂ ਭੇਜਣੀਆਂ, ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਹੈ ਸਾਰੀ ਜਾਣਕਾਰੀ ਦੇ ਨਾਲ ਐਡ ਕਰਵਾਉਣ ਦੇ ਲਈ। ਤੁਹਾਡੀ ਐਡ ਅਸੀਂ WhatsApp, Facebook, Instagram, YouTube ਸਾਰੇ ਪਲੇਟਫਾਰਮਾਂ ਤੇ ਲਗਾ ਦੇਂਗੇ ਜੀ। ਇਸ ਤੋਂ ਇਲਾਵਾ ਪ੍ਰਮੋਸ਼ਨਲ ਐਡ ਕਰਵਾਉਣੀ ਹੈ ਕਿਸੇ ਨੇ, ਆਪਦੀ ਕੋਈ ਬਿਜ਼ਨਸ ਦੀ ਐਡ ਕਰਾਉਣੀ ਹੈ, ਦੁਕਾਨ ਦੀ ਐਡ ਕਰਵਾਉਣੀ ਹੈ, ਹਰ ਤਰ੍ਹਾਂ ਦੀ ਐਡ ਦੇ ਲਈ ਵੀ ਤੁਸੀਂ WhatsApp ਤੇ ਸੰਪਰਕ ਕਰ ਸਕਦੇ ਹੋ, ਚਾਹੇ ਪੇਡ ਐਡ ਲਵਾਉਣੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਬੂਸਟ ਐਡ ਲਵਾਉਣੀ ਹੈ। ਠੀਕ ਹੈ ਜੀ। ਸੋ ਜ਼ਿਆਦਾ ਸਮਾਂ ਨਹੀਂ ਲੈਂਦੇ, ਵੀਡੀਓ ਕਰਦੇ ਹਾਂ ਸਟਾਰਟ। ਜਿਹੜੇ ਵੀ ਭੈਣ ਤੇ ਭਰਾ ਪਹਿਲੀ ਵਾਰ ਆਏ ਨੇ, ਹਰ ਰੋਜ਼ ਇਦਾਂ ਦੇ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ। YouTube, Facebook ਤੇ ਦੇਖ ਰਹੇ ਹੋ ਤਾਂ Facebook ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਤਰਵੰਜਾ ਕਿੱਲੇ ਜ਼ਮੀਨ ਵਿਕਾਊ ਲੈ ਕੇ ਆਏ ਬਾਈ ਜੀ, ਖੁੱਲਾ ਡੁੱਲਾ ਟੱਕ ਰਹਿਣ ਵਾਲਾ, ਕੋਈ ਚਾਰ ਨਹੀਂ, ਕੋਈ ਪੰਜ ਨਹੀਂ, ਕੋਈ ਛੇ ਨਹੀਂ, ਕੋਈ ਤਰਵੰਜਾ ਕਿੱਲਿਆਂ ਦਾ, ਯਾਨੀ ਕਿ ਪੰਜਾਹ ਤੇ ਤਿੰਨ ਤਰਵੰਜਾ ਕਿੱਲਿਆਂ ਦਾ ਟੱਕ ਲੈ ਕੇ ਆਏ, ਵਿਕਾਊ ਆਪਣੇ ਕੋਲੇ ਆਇਆ ਜੀ। ਰੇਟ ਮੈਂ ਸਟਾਰਟਿੰਗ ਵਿੱਚ ਵੀ ਦੱਸਤਾ ਸੀ ਬਾਈ ਜੀ, ਰੇਟ ਰਹਿਣ ਵਾਲਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦਸ ਲੱਖ ਰੁਪਈਆ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਰੇਟ ਰਹਿਣ ਵਾਲਾ ਜੀ। ਠੀਕ ਹੈ ਜੀ। ਓਕੇ ਜ਼ਮੀਨ ਆ ਬਾਈ ਜੀ, ਲੜਾਈ ਝਗੜਾ ਕਿਸੇ ਨਾਲ ਨਹੀਂ, ਕੋਈ ਰੌਲੇ ਵਾਲੀ ਜ਼ਮੀਨ ਨਹੀਂ। ਸਾਰੀ ਜਾਣਕਾਰੀ ਬਾਕੀ ਨੰਬਰ ਦੇਹਾਂਗੇ, ਮਾਲਕ ਵੀਰਾਂ ਤੋਂ ਗੱਲਬਾਤ ਕਰ ਲਿਓ ਬਾਈ, ਸਾਰੀ ਜਾਣਕਾਰੀ ਉਹ ਤੁਹਾਨੂੰ ਦੇ ਦੇਣਗੇ। ਲੋਕੇਸ਼ਨ ਦੀ ਆਪਾਂ ਗੱਲ ਕਰ ਲੈਂਦੇ ਆ ਵੀ ਇਹ ਜ਼ਮੀਨ ਕਿੱਥੇ ਕੁ ਕਰਕੇ ਰਹਿ ਗਈ ਬਾਈ ਜੀ। ਇਹ ਗੜ੍ਹ ਸ਼ੰਕਰ ਤੋਂ ਨੰਗਲ ਰੋਡ ਦੇ ਉੱਪਰ ਤੁਹਾਨੂੰ ਜ਼ਮੀਨ ਦੇਖਣ ਨੂੰ ਮਿਲ ਜੂਗੀ। ਗੜ੍ਹ ਸ਼ੰਕਰ ਤੋਂ ਜਿਹੜਾ ਨੰਗਲ ਵਾਲਾ ਰੋਡ ਹੈ ਬਾਈ ਜੀ, ਉਹਦੇ ਕੋਲੇ ਇਹ ਜ਼ਮੀਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤਰਵੰਜਾ ਕਿੱਲਿਆਂ ਦਾ ਟੱਕ ਹੈ ਬਾਈ ਜੀ, ਦਸ ਲੱਖ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਰੇਟ ਹੈ। ਗੜ੍ਹ ਸ਼ੰਕਰ ਤੋਂ ਨੰਗਲ ਰੋਡ ਹੈ ਜਿਹੜਾ, ਉਹਦੇ ਕੋਲੇ ਹੈ ਜ਼ਮੀਨ। ਤੇ ਕੰਟੈਕਟ ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਬਾਈ ਜੀ। ਇਹ ਹੈ ਹੁਣ ਜ਼ਮੀਨ ਵਾਲੇ ਮਾਲਕਾਂ ਦਾ ਨੰਬਰ ਸਤਾਨਵੇਂ ਅੱਠ ਇੱਕ ਅੱਠ ਇੱਕ ਤਿੰਨ ਅੱਠ ਸੱਤ ਸੱਤ। ਇਹ ਨੰਬਰ ਤੇ ਕਾਲ ਕਰਕੇ ਬਾਈ ਜੀ ਸਾਰੀ ਜਾਣਕਾਰੀ ਲੈ ਲਿਓ ਭਾਂ ਦੀ। ਤੇ ਜੇਕਰ ਤੁਸੀਂ ਜ਼ਮੀਨ ਖਰੀਦਣਾ ਚਾਹੁੰਦੇ ਹੋ ਫਿਰ ਵੀ ਇਹ ਨੰਬਰ ਤੇ ਗੱਲ ਕਰਨੀ ਪਊਗੀ। ਠੀਕ ਹੈ ਜੀ। ਮਾਲਕਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ ਜੀ, ਸਾਰੀ ਗੱਲਬਾਤ ਇਹਨਾਂ ਨਾਲ ਕਰ ਲਿਓ। ਇਦਾਂ ਦੀਆਂ ਹੋਰ ਵੀ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜੇਕਰ ਤੁਸੀਂ ਵੀ ਕੋਈ ਆਪਦੇ ਮਨਪਸੰਦ ਦੀ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਉਹਦੇ ਲਈ ਕੀ ਕਰਨਾ ਬਾਈ ਜੀ, ਕਮੈਂਟਾਂ ਦੇ ਵਿੱਚ ਜਾ ਕੇ ਤੁਸੀਂ ਆਪਣਾ ਏਰੀਆ ਦੱਸ ਦਿਓ ਬਾਈ, ਆਹ ਏਰੀਆ ਦੇ ਵਿੱਚ ਇੰਨੇ ਕਿੱਲੇ ਜ਼ਮੀਨ ਚਾਹੀਦੀ ਆ ਸਾਡੇ ਕੋਲੇ, ਐਡ 'ਚ ਅਵੇਲੇਬਲ ਹੋਈ ਤਾਂ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਆ ਦੀ ਲੈ ਕੇ ਹਾਜ਼ਰ ਹੋ ਜਾਂਗੇ। ਨਾ ਵੀ ਹੋਈ ਤਾਂ ਬਾਈ ਅਸੀਂ ਵੀਡੀਓ ਵਿੱਚ ਬੋਲ ਦਿਆਂਗੇ ਵੀ ਬਾਈ ਹੋਰਾਂ ਨੂੰ ਇੱਥੋਂ ਦੀ ਜ਼ਮੀਨ ਚਾਹੀਦੀ ਹੈ, ਜੇ ਕਿਸੇ ਕੋਲੇ ਵੇਚਣੀ ਹੈ ਤਾਂ ਸੰਪਰਕ ਕਰ ਲਿਓ। ਠੀਕ ਹੈ ਜੀ। ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਖਾਸ ਵੀਡੀਓ ਨਾਲ, ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।